Thank you sir, ਠੀਕ ਠਾਕ ਹੋ ਜੌਹਲ ਸਾਹਿਬ?
ਹਾਂ ਬਿਲਕੁਲ ਜੀ ਟੋਨੀ, ਕ੍ਰਿਸਮਸ ਹੈ, ਹੌਲੀਡੇ ਸੀਜ਼ਨ ਹੈ, ਪਰ ਸਿੱਖ ਕੌਮ ਤੇ ਜਿਹੜੇ ਇਤਿਹਾਸਕ ਦਿਹਾੜੇ ਸ਼ਹਾਦਤਾਂ ਦੇ ਆਉਂਦੇ ਆ, ਪਰਿਵਾਰ ਵਿਛੋੜੇ ਦੇ, ਉਹ ਵੀ ਇਹੀ ਨੇ। ਤੇ ਇਹਦੇ ਦੌਰਾਨ ਹੀ ਫਿਰ ਆਪਾਂ ਦੇਖਦੇ ਹਾਂ ਜੀ ਵੀ ਸਾਰਾ ਸਾਲ ਕਿਤੇ ਨਾ ਕਿਤੇ ਚਰਚਾ ਹੁੰਦੀ ਰਹਿੰਦੀ ਆ ਵੀ ਫਤਿਹਗੜ੍ਹ ਸਾਹਿਬ ਸ਼ਹੀਦੀ ਅਸਥਾਨ ਹੈ ਸਾਹਿਬਜ਼ਾਦਿਆਂ ਦਾ, ਉੱਥੇ ਸਿੱਖ ਸੰਗਤਾਂ ਜਿਹੜੀਆਂ ਨਤਮਸਤਕ ਹੁੰਦੀਆਂ। ਪਰ ਇਹ ਵੀ ਗੱਲ ਹੁਣ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ ਵੀ ਉਸੇ ਅਸਥਾਨ ਦੇ ਲਾਗੇ ਹੀ ਹੈੱਡਕੁਆਟਰ ਖੋਲ੍ਹ ਕੇ ਤੇ ਸਿੱਖ ਸੰਗਤਾਂ ਨੂੰ ਜਿਹੜੀਆਂ ਚਿੱਠੀਆਂ ਜਾਂ ਪਾਰਟੀ ਦੇ ID card ਵਗੈਰਾ ਸਾਰਾ ਸਾਲ ਵੇਚੇ ਜਾਂਦੇ ਆ।
ਹਾਂਜੀ।
ਵੀ ਜੇ ਉਹ ਲੈਟਰ ਸਕੈਮ ਆਪਾਂ ਬੰਦ ਨਹੀਂ ਕਰਨਾ ਚਾਹੁੰਦੇ, ਇੰਨੀ ਜਾਣੀ ਅਣਖ ਜੁਰਤ ਹਿੰਮਤ ਆਪਾਂ ਨਹੀਂ ਦਿਖਾ ਸਕਦੇ ਸਿੱਖ ਕੌਮ 'ਚ ਵੀ ਚਿੱਠੀਆਂ ਵਿਕਣ ਉੱਥੋਂ ਸ਼ਹੀਦੀ ਅਸਥਾਨ ਤੋਂ, ਇੰਨਾ ਕੁ ਤੇ ਫਿਰ ਕਰ ਹੀ ਸਕਦੇ ਹਾਂ ਵੀ ਆਹ ਸ਼ਹਾਦਤ ਦੇ ਜਿਹੜੇ ਦਿਹਾੜੇ ਆਉਂਦੇ ਆ, ਇਹਨਾਂ ਦਿਨਾਂ ਦੇ ਵਿੱਚ ਲੋੜਵੰਦ ਸਿੱਖ ਸੰਗਤਾਂ ਨੂੰ ਉੱਥੋਂ ਚਿੱਠੀਆਂ ਨਾ ਵਿਕਣ ਤੇ ਘੱਟੋ ਘੱਟ ਮੁਫਤ ਦਿੱਤੀਆਂ ਜਾਣ ਜੀ।
ਹਾਂਜੀ।
ਸੋ ਇਸ ਕਰਕੇ ਸਿੱਖ ਕੌਮ ਦੇ ਵਿੱਚ ਚਿੱਠੀਆਂ ਵੇਚਣ ਦਾ ਕੋਈ ਸੰਕਲਪ ਹੈ ਤਾਂ ਨਹੀਂ ਗਾ, LMIA ਵਗੈਰਾ ਵੀ ਉਹਦੇ ਵਿੱਚ ਹੀ ਆ ਜਾਂਦੀਆਂ ਚੀਜ਼ਾਂ। ਸੋ ਪਰ ਫਿਰ ਵੀ ਇਹ ਸਭ ਕੁਝ ਆਪਣੇ ਸਾਹਮਣੇ ਚਿੱਟੇ ਦਿਨ ਚੱਲ ਰਿਹਾ, ਇਹਦੇ ਗਾਹਕ ਵੀ ਮੌਜੂਦ ਹੈ, ਇਹਦੇ ਵਿਕਰੇਤਾ ਵੀ ਮੌਜੂਦ ਹੈ ਤੇ ਸਭ ਕੁਝ ਪਤਾ ਹੋਣ ਦੇ ਬਾਵਜੂਦ ਜਾਣੀ ਕਿ ਆਪਾਂ ਕੇਸਲ ਵੀ ਵੱਟੀ ਹੋਈ ਹੈ। ਪਰ ਮੈਨੂੰ ਲੱਗਦਾ ਵੀ ਜੇ ਆਪਾਂ ਸਾਹਿਬਜ਼ਾਦਿਆਂ ਨੂੰ ਵਾਕਿਆ ਹੀ ਕੋਈ ਸੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ, ਮਨਾਂ ਦੇ ਵਿੱਚ ਸਤਿਕਾਰ ਹੈਗਾ, ਤੇ ਫਿਰ ਜਿਹੜੇ ਇਹ ਵਿਕਰੇਤਾ ਆ ਉਹਨਾਂ ਨੂੰ ਜ਼ਰੂਰ ਸਮਝ ਤੋਂ ਕੰਮ ਲੈਣਾ ਚਾਹੀਦਾ ਵੀ ਲੋੜਵੰਦ ਨੂੰ ਜਦੋਂ ਅਸੀਂ ਕੋਈ ਰਾਹ ਹੀ ਨਹੀਂ ਦੇਣਾ। ਕਈ ਵਾਰੀ ਆਪਾਂ ਕਹਿੰਦੇ ਨਾ ਵੀ ਲੋਕ ਪੈਸੇ ਲੈ ਕੇ ਫਿਰਦੇ ਆ ਜੀ, ਵੀ ਉਹ ਪੈਸੇ ਦੇਣੋਂ ਸਾਨੂੰ ਹਟਦੇ ਨਹੀਂ।
ਹਾਂਜੀ।
ਜਦੋਂ ਆਪਾਂ ਉਹਨਾਂ ਨੂੰ ਮੁਫਤ ਕੁਛ ਨਹੀਂ ਦੇਣਾ ਤੇ ਫਿਰ ਪੈਸੇ ਹੁਣ ਜਿਹੜਾ ਲੋੜਵੰਦ ਆ ਉਹਨੇ ਤੇ ਆਪਣਾ ਜਿਹੜਾ ਜੀ ਵੀ ਉਹ ਮੁਸ਼ਕਲ ਹੱਲ ਕਰਨ ਲਈ ਕੋਈ ਨਾ ਕੋਈ ਰਾਹ ਲੱਭਣਾ। ਹੁਣ LMIA ਸਰਕਾਰ ਵੱਲੋਂ ਫ੍ਰੀ ਸੀ, ਪਰ ਜਦੋਂ ਉਹ ਫ੍ਰੀ ਨਹੀਂ ਦੇਣੀ, ਜਾਣੀ ਮੁੱਲ ਉਹਦਾ ਮੰਗਣਾ ਆ, ਤੇ ਫਿਰ ਉਹ ਦੇਣ ਵਾਲੇ ਨੂੰ ਤਾਂ ਮੁੱਲ ਦੇਣਾ ਹੀ ਪੈਣਾ।
ਹਾਂਜੀ। ਹਾਂਜੀ।
ਸੋ ਇਸ ਕਰਕੇ ਜਜ਼ੀਆ ਜਿਹੜਾ ਨਾ ਵੀ ਜਜ਼ੀਏ ਦਾ ਆਪਾਂ ਵਿਰੋਧ ਕਰਦੇ ਹਾਂ, ਦੇਣਾ ਤੇ ਕੋਈ ਨਹੀਂ ਚਾਹੁੰਦੇ, ਪਰ ਜਦੋਂ ਉਹਨਾਂ ਦੀ ਇਹ ਮਜਬੂਰੀ ਬਣਾ ਦਿੱਤੀ ਜਾਣੀ ਆ ਵੀ ਦਿਓਗੇ ਤੇ ਫਿਰ ਕੰਮ ਹੋਵੇਗਾ। ਸੋ ਇੱਦਾਂ ਹੀ ਆ ਵੀ ਇਹ ਚਿੱਠੀਆਂ ਦੇ, ਪਾਰਟੀ ਦੇ ID ਕਾਰਡਾਂ ਦੇ ਮੁੱਲ ਦੇਣਾ ਤੇ ਕੋਈ ਨਹੀਂ ਚਾਹੁੰਦਾ, ਪਰ ਉਹਨਾਂ ਲਈ ਜਦੋਂ ਹੋਰ ਕੋਈ ਰਾਹ ਹੀ ਨਹੀਂ ਛੱਡਿਆ ਹੋਇਆ ਵੀ ਇਹ ਇੱਕ ਬਿਜ਼ਨਸ ਮਾਡਲ ਇਸ ਤਰ੍ਹਾਂ ਦਾ ਤਿਆਰ ਕੀਤਾ ਹੋਇਆ ਤੇ ਕਰ ਵੀ ਜਾਣੀ ਕਿ ਸਭ ਕੁਝ ਆਪਾਂ ਇਹ ਸਿੱਖੀ ਦੇ ਚੋਲੇ ਵਿੱਚ ਰਹੇ ਹਾਂ, ਮੈਨੂੰ ਇਸ ਗੱਲ ਤੇ ਹੈਰਾਨੀ ਹੈ ਇਹਨਾਂ ਦਿਨਾਂ ਦੇ ਵਿੱਚ।
ਹਾਂਜੀ।
ਲੇਕਿਨ ਕੇਸ ਥੋੜ੍ਹਾ ਜਿਹਾ ਸਾਨੂੰ ਜ਼ਰੂਰ, ਜੇ ਆਪਾਂ ਸਾਹਿਬਜ਼ਾਦਿਆਂ ਦਾ ਬਹੁਤ ਉਦਾਸ ਹੋ ਕੇ ਬਹੁਤ ਆਪਾਂ ਜਾਣੀ ਕਿ ਸਿਜਦਾ ਕਰਦੇ ਹਾਂ, ਉਹਨਾਂ ਦੇ ਦਿਹਾੜੇ ਮਨਾਉਂਦੇ ਹਾਂ, ਤੇ ਇਹ ਗੱਲ ਉਹਦੇ ਵਿੱਚ ਸ਼ਾਮਲ ਹੋਣੀ ਚਾਹੀਦੀ ਹੈ ਵੀ ਉਸ ਸ਼ਹੀਦੀ ਅਸਥਾਨ ਤੋਂ ਅਸੀਂ ਲੋੜਵੰਦ ਸਿੱਖਾਂ ਨੂੰ ਘੱਟੋ ਘੱਟ ਸਾਲ ਦੇ ਇਹਨਾਂ ਦਿਨਾਂ ਦੇ ਵਿੱਚ ਚਿੱਠੀਆਂ ਵਗੈਰਾ ਨਹੀਂ ਵੇਚਾਂਗੇ ਜੀ।
ਬਿਲਕੁਲ ਜੌਹਲ ਸਾਹਿਬ, ਦੂਸਰੇ ਪਾਸੇ ਜੇ ਆਪਾਂ ਥੋੜ੍ਹੀ ਜਿਹੀ ਝਾਤ ਮਾਰੀਏ ਤੇ ਅੱਜ ਤੇ ਕੱਲ੍ਹ ਤਕਰੀਬਨ ਰਾਤ ਦੀ ਇਹ ਗੱਲ ਟ੍ਰੈਂਡਿੰਗ 'ਚ ਹੀ ਚੱਲ ਰਹੀ ਆ ਕਿ ਜਸਟਿਨ ਟਰੂਡੋ ਹੋਣਾਂ ਦਾ ਅਸਤੀਫਾ ਕਦੋਂ ਆਏਗਾ?
ਹਾਂ ਨਹੀਂ, ਇਹ ਬਹੁਤ ਵੱਡੀ ਬੁਝਾਰਤ ਹੈ, ਪਰ ਜਿਸ ਤਰੀਕੇ ਦੇ ਨਾਲ ਉਹ ਅੜੀ ਹੋਏ ਨੇ, ਕਹਿ ਲਓ ਵੀ ਅੜੀ ਕੀਤੀ ਹੋਈ ਹੈ, ਇਹ ਪਿਛਲੇ ਮਹੀਨਿਆਂ ਤੋਂ ਨਹੀਂ ਸਗੋਂ ਸਾਲਾਂ ਤੋਂ ਹੀ ਦੇਖਿਆ ਜਾ ਰਿਹਾ ਵੀ ਜਿਸ ਤਰ੍ਹਾਂ ਪਾਰਟੀ ਦਾ ਨਿਘਾਰ ਲਗਾਤਾਰ ਚੱਲ ਰਿਹਾ। ਆਪਾਂ ਦੇਖਿਆ ਵੀ 2015 ਦੇ ਵਿੱਚ ਟੋਨੀ ਜੀ ਵੀ ਪਾਰਟੀ ਨੇ ਸਿੱਧਾ ਤੀਜੇ ਨੰਬਰ ਤੋਂ ਪਹਿਲੇ ਨੰਬਰ ਤੇ ਜੰਪ ਕੀਤਾ ਤੇ ਮੈਜੋਰਿਟੀ ਗਵਰਨਮੈਂਟ ਦਾ ਗਠਨ ਹੈ ਜਿਹੜਾ ਜਸਟਿਨ ਟਰੂਡੋ ਦੀ ਅਗਵਾਈ ਦੇ ਵਿੱਚ ਹੋਇਆ। ਉਸ ਤੋਂ ਬਾਅਦ ਫਿਰ 2019 ਦੀਆਂ ਇਲੈਕਸ਼ਨਸ ਦੇ ਵਿੱਚ ਹੀ ਲੋਕਾਂ ਦੇ ਮਨੋਂ ਕਹਿ ਲਓ ਵੀ ਹੌਲੀ ਹੌਲੀ ਇਹ ਪਾਰਟੀ ਦੀ ਜਿਹੜੀ ਹਰਮਨ ਪਿਆਰਤਾ ਕਾਫੀ ਲੱਥ ਗਈ ਤੇ ਘੱਟ ਗਿਣਤੀ 'ਚ ਆ ਗਏ।
ਤੇ 2021 ਦੇ ਵਿੱਚ ਇਹਨਾਂ ਨੇ ਇੱਕ ਕੋਸ਼ਿਸ਼ ਹੋਰ ਕੀਤੀ ਮੱਧਕਾਲੀ ਚੋਣਾਂ ਕਰਾ ਕੇ, ਤੇ ਉਹਦੇ ਵਿੱਚ ਵੀ ਕੋਈ ਬਹੁਤਾ ਕੁਛ ਪੱਲੇ ਨਹੀਂ ਪਿਆ, ਨਤੀਜਾ ਕੋਈ ਬਹੁਤਾ ਵੱਖਰਾ ਨਹੀਂ ਆਇਆ 2019 ਦੇ ਮੁਕਾਬਲੇ।
ਹੂੰ
ਤੇ ਉਦੋਂ ਤੋਂ ਵੀ ਇਹ ਜਾਣੀ ਮਾਈਨੋਰਿਟੀ ਗਵਰਨਮੈਂਟ ਹੈ, ਤੇ ਫਿਰ ਇਹ ਤਰੀਕਾ ਲੱਭ ਲਿਆ ਗਿਆ ਵੀ ਆਪਣੀ ਭਾਈਵਾਲ ਪਾਰਟੀ NDP ਦੇ ਨਾਲ ਸਮਝੌਤਾ ਕਰਕੇ ਤੇ ਕਹਿ ਲਓ ਕਿ ਉਹਨਾਂ ਦੀਆਂ ਪੌੜੀਆਂ ਤੇ ਸਰਕਾਰ ਅੱਗੇ ਚਲਾਈ ਜਾ ਰਹੀ ਆ। ਪਰ ਉੱਥੋਂ ਚੱਲ ਕੇ ਹੁਣ ਅੱਜ ਜਿੱਥੋਂ ਤੱਕ ਇਹ ਦੇਸ਼ ਪਹੁੰਚਿਆ ਹੋਇਆ, ਜਿੱਦਾਂ ਜਖਣਾ ਜੀ ਹਰ ਪਾਸਿਓਂ ਪੱਟੀ ਗਈ ਆ, ਸੱਤਿਆਨਾਸ਼ ਦੇਸ਼ ਦਾ ਹੋਇਆ, ਮੇਨ ਸਟ੍ਰੀਮ ਦੇ ਵਿੱਚ ਵੀ ਲੋਕ ਦੇਖ ਰਹੇ ਆ, ਤੇ ਉਸ ਸਭ ਕੁਝ ਦੇ ਚੱਲਦਿਆਂ ਵੀ ਜਾਣੀ ਪਹਿਲੀਆਂ ਤਾਂ ਆਪਾਂ ਸੁਣਦੇ ਹੁੰਦੇ ਸੀਗੇ ਆਮ ਵੀ ਨਹੀਂ ਜੀ ਇਲੈਕਸ਼ਨ ਵਾਸਤੇ ਹਜੇ ਕੈਨੇਡੀਅਨਸ ਤਿਆਰ ਨਹੀਂ ਹੈਗੇ, ਇਸ ਕਰਕੇ ਨਹੀਂ ਇਲੈਕਸ਼ਨ ਹਜੇ ਕਰਵਾ ਰਹੇ। ਅੱਛਾ, ਤੇ ਮੁੜ ਕੇ ਜਦੋਂ ਜਾਣੀ ਇਹ ਮੈਨੂੰ ਲੱਗਿਆ ਵੀ ਆਪ ਤਿਆਰ ਹੋ ਜਾਣ, ਉਦੋਂ ਫਿਰ ਆਪਾਂ ਇਹ ਗੱਲ ਕੱਢ ਲੈਂਦੇ ਹਾਂ ਵੀ ਹੁਣ ਕੈਨੇਡੀਅਨਸ ਤਿਆਰ ਹੋ ਗਏ ਜੀ ਇਲੈਕਸ਼ਨ ਵਾਸਤੇ, ਹੁਣ ਅਸੀਂ ਕਰਾਉਣ ਲੱਗੇ ਹਾਂ। ਤੇ ਜਦੋਂ ਇਹ ਆਪ ਤਿਆਰ ਨਹੀਂ ਤੇ ਉਦੋਂ ਫਿਰ ਜਾਣੀ ਇਹਨਾਂ ਨੇ ਇਹ ਗੱਲ ਬਣਾਉਣੀ ਆ ਵੀ ਕੈਨੇਡੀਅਨਸ ਹਜੇ ਤਿਆਰ ਨਹੀਂ ਇਲੈਕਸ਼ਨ ਵਾਸਤੇ। ਹੁਣ ਤੁਸੀਂ ਦੇਖੋ ਵੀ ਕਿੰਨੀ ਦੇਰ ਤੋਂ ਕੈਨੇਡੀਅਨਸ ਤੇ ਹਾਲ ਦਵਾਈ ਪਾ ਰਹੇ ਆ ਵੀ ਇਲੈਕਸ਼ਨ ਕਰਾ ਦਿਓ, ਵੀ ਜਾਂ ਇਲੈਕਸ਼ਨ ਕਰਾ ਦਿਓ ਜਾਂ ਜਸਟਿਨ ਟਰੂਡੋ ਸਾਹਿਬ ਅਸਤੀਫਾ ਦੇ ਦੇਣ, ਦੋ ਗੱਲਾਂ ਆਮ ਚੱਲਦੀਆਂ। ਤੇ ਦੋਨਾਂ ਦੇ ਵਿੱਚੋਂ ਕੋਈ ਵੀ ਗੱਲ ਵੱਲ ਕੰਨ ਧਰਨ ਨੂੰ ਇਹ ਜਸਟਿਨ ਟਰੂਡੋ ਸਾਹਿਬ ਨਹੀਂ ਤਿਆਰ, ਉਹਨਾਂ ਦੀ ਟੀਮ ਨਹੀਂ ਤਿਆਰ, ਹਨਾ।
ਹਾਂਜੀ
ਸੋ ਦੂਸਰੇ ਪਾਸੇ ਮੈਨੂੰ ਇਹ ਵੀ ਲੱਗਦਾ ਹੁੰਦਾ ਵੀ ਮੀਂਹ ਜਾਵੇ ਹਨੇਰੀ ਜਾਵੇ, ਵੀ ਜਾਣੀ ਇਹ ਜਿਹੜੀ ਨਮਕ ਹਲਾਲੀ ਆ ਪਾਰਟੀ ਦੇ ਲੀਡਰ ਦੀ, ਵੀ ਇਹ ਕਰਨਾ ਘੱਟੋ ਘੱਟ ਜਾਣੀ ਆਪਾਂ ਪਿਛਲੇ ਦਹਾਕਿਆਂ ਤੋਂ ਦੇਖੀਏ ਵੀ ਆਪਣੇ ਦੇਸੀ ਲੀਡਰਾਂ ਨੇ ਬਹੁਤ ਵਧੀਆ ਇਹ ਨਮਕ ਹਲਾਲੀ ਲੀਡਰ ਦੀ ਨਿਭਾਈ ਆ। ਹਾਲੇ ਕਿ ਚੁਣਿਆ ਤੇ ਭਾਵੇਂ ਲੋਕਾਂ ਨੇ ਹਲਕੇ ਤੋਂ ਹੁੰਦਾ ਆਪਣੇ MP ਨੂੰ, MPP ਨੂੰ ਨੁਮਾਇੰਦਗੀ ਵਾਸਤੇ, ਪਰ ਚੋਣਾਂ ਦੇ ਅਗਲੇ ਦਿਨ ਹੀ ਜਾਣੀ ਕਿ ਫਿਰ ਉਹਨਾਂ ਦਾ ਜਿਹੜੀ ਸਾਰੀ ਵਫਾਦਾਰੀ ਆ ਉਹ ਲੋਕਾਂ ਨਾਲ, ਹਲਕੇ ਨਾਲ ਹੋਣ ਦੀ ਬਜਾਏ ਆਮ ਤੌਰ ਤੇ ਉਹ ਪਾਰਟੀ ਦੇ ਲੀਡਰ ਦੇ ਝੋਲੀ ਵਿੱਚ ਜਾਣੀ ਸੀਟ ਪਾਈ ਹੋਈ ਜਾਪਦੀ ਹੁੰਦੀ ਆ ਵੀ ਜਾਂ ਤਾਂ ਜਾਣੀ ਕਿ ਵੀ ਇਹ ਜੋ ਮਰਜ਼ੀ ਦੇਸ਼ ਦੀ ਜਖਣਾ ਪੱਟੀ ਜਾ ਰਹੀ ਹੋਵੇ, ਸੱਤਿਆਨਾਸ਼ ਹੋ ਰਿਹਾ ਹੋਵੇ, ਪਰ ਜਿਹੜੇ ਇਹ MP ਸਾਹਿਬਾਨ ਆਪਣੀ ਪਾਰਟੀ ਦੇ ਲੀਡਰ ਦੇ ਸੋਹਲੇ ਸਿਫਤਾਂ ਹੀ ਗਾਉਂਦੇ ਤੁਹਾਨੂੰ ਨਜ਼ਰ ਆਉਣਗੇ ਵੀ ਸਾਡੀ ਸਰਕਾਰ, ਸਾਡੇ ਮੰਤਰੀ, ਸਾਡੇ ਪ੍ਰਧਾਨ ਮੰਤਰੀ ਕਮਾਲਾਂ ਹੀ ਕਰੀ ਤੁਰੀ ਜਾ ਰਹੇ ਆ ਜੀ।
ਹਾਂਜੀ
ਜਾਣੀ ਕਦੇ ਨਹੀਂ ਇਹਨਾਂ ਦੇ ਕੰਨ ਤੇ ਜੂੰ ਸਰਕਣੀ ਵੀ ਇਹਨਾਂ ਦੇ ਹਲਕੇ ਦੇ ਵਿੱਚ ਜਿਹੜਾ ਵਿਅਕਤੀ ਇਹਨਾਂ ਨੂੰ ਕੋਈ ਦੁੱਖੜੇ ਆ ਕੇ ਰੋਊਗਾ, ਕਿਉਂਕਿ ਮੈਂ ਇਹ ਐਕਸਪੀਰੀਅੰਸ ਕੀਤਾ LMIA ਦੀ ਜੰਗ ਲੜਦਿਆਂ 8 ਸਾਲ, ਵੀ ਇਹਨਾਂ ਨੇ ਜਾਣੀ ਸੁਣਨੀ ਨਹੀਂ ਉਹ ਗੱਲ ਜਿਹੜਾ ਲੋਕਾਂ ਦਾ ਦੁੱਖੜਾ, ਦੇਸ਼ ਦਾ ਮੁਸ਼ਕਲ ਦੀ ਗੱਲ ਲੈ ਕੇ ਇਹਨਾਂ ਕੋਲ ਜਾਊ, ਉਹਨਾਂ ਨਾਲ ਹੌਲੀ ਹੌਲੀ ਜਾਣੀ ਇਹਨਾਂ ਨੇ ਗੁੱਸੇ ਜਿਹਾ ਹੀ ਹੋ ਜਾਣਾ ਵੀ ਬੋਲਣਾ ਹੀ ਬੰਦ ਕਰ ਦੇਣਾ। ਤੇ ਇਹਨਾਂ ਨੇ ਇਹੀ ਗੱਲ ਕਰਨੀ ਆ ਵੀ ਸਾਡੇ ਸਿਫਤਾਂ ਕਰਨੀਆਂ, ਸੋਹਲੇ ਗਾਉਣੇ ਆ, ਤੇ ਫੇਰ ਜਾਣੀ ਕਿ ਆਪਣੇ ਜੋਟੀਦਾਰਾਂ ਨੂੰ ਉਹਨਾਂ ਨੇ ਥਾਪੜਾ ਜਿਹਾ ਦੇ ਕੇ ਰੱਖਣਾ ਹੁੰਦਾ ਵੀ ਇਹ ਬਹੁਤ ਵਧੀਆ, ਜਾਣੀ ਫੇਰ ਰਾਜੇ ਰਾਣੀਆਂ ਦੇ ਪਿੰਨ ਤੇ ਬਾਕੀ ਸਭ ਕੁਝ ਸਰਟੀਫਿਕੇਟ ਉਹ ਪ੍ਰਿੰਟ ਕਰੀ ਜਾਣਗੇ ਜੀ। ਸੋ ਇਸ ਲਿਹਾਜ਼ ਨਾਲ ਲੱਗਦਾ ਆ ਵੀ ਜਾਣੀ ਇਹ ਜਿਹੜੀਆਂ ਵਫਾਦਾਰੀਆਂ ਆ, ਆਪਾਂ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਸੁਣਦੇ ਹੁੰਦੇ ਆ ਵੀ ਸਾਨੂੰ ਤੁਹਾਡਾ ਸਭ ਕੁਝ ਪਤਾ ਜੀ, ਮੁਸ਼ਕਲਾਂ ਹੱਲ ਕਰ ਦਿਆਂਗੇ, ਹਮਦਰਦੀਆਂ, ਪਰ ਇਲੈਕਸ਼ਨ ਤੋਂ ਅਗਲੇ ਦਿਨ ਜਿਹੜਾ ਲੋਕਾਂ ਦੀ ਸੁਣਵਾਈ ਹਟ ਜਾਂਦੀ ਆ ਤੇ ਉਦਣ ਫਿਰ ਜਿਹੜਾ ਪਾਰਟੀ ਦੇ ਲੀਡਰ ਦੀ ਝੋਲੀ ਦੇ ਵਿੱਚ ਪੈ ਕੇ ਬੋਲਣ ਤੋਂ ਕੁਸਕਣ ਤੋਂ ਡਰਿਆ ਜਾਂਦਾ। ਇਹਦੀ ਜਿਹੜੀ ਉਦਾਹਰਣ ਆ ਸਾਡੇ ਦੇਸੀ ਲੀਡਰਾਂ ਦੇ ਵਿੱਚ ਜਿਹੜੀ ਸਪਸ਼ਟ ਨਹੀਂ ਦੇਣੀ ਮਿਲ ਰਹੀ ਆ। ਸੋ ਹਾਲ ਦੀ ਘੜੀ ਇਹ ਕਾਫੀ ਰਾਜਨੀਤਿਕ ਅਸਥਿਰਤਾ ਵਾਲਾ ਮਾਹੌਲ ਸਾਡੇ ਦੇਸ਼ ਵਿੱਚ ਚੱਲ ਰਿਹਾ।
ਬਿਲਕੁਲ ਜੌਹਲ ਸਾਹਿਬ, ਦੂਜੇ ਬੰਨੇ ਤਕਰੀਬਨ ਜਦੋਂ ਵੀ ਪ੍ਰੋਗਰਾਮ ਲਾਈਵ ਕਰੀਏ ਆਪਾਂ, ਤੁਸੀਂ ਨਾਲ ਹੁੰਦੇ ਆ, ਮੈਂ ਇਕੱਲਾ ਵੀ ਹੋਵਾਂ। ਵੈਸੇ ਤਾਂ ਸਾਡੇ ਮੈਂ ਸ਼ਾਇਦ ਹੀ ਕੋਈ ਰੇਡੀਓ TV ਇੱਦਾਂ ਦਾ ਹੋਵੇ ਜਿੱਥੇ ਇਹ ਗੱਲ ਨਾ ਆਖੀ ਜਾਂਦੀ ਹੋਵੇ, ਪਰ ਮੈਨੂੰ ਪੱਕਾ ਪਤਾ ਕਿ ਅਸੀਂ ਜ਼ਰੂਰ ਕਰਦੇ ਹਾਂ ਕਿ ਜਦੋਂ ਵੀ, ਵੈਸੇ ਤਾਂ ਹਮੇਸ਼ਾ ਹੀ ਇਹ ਗੱਲ ਲਾਗੂ ਹੁੰਦੀ ਆ ਕਿ don't drink and drive, ਪਰ ਇਹਨਾਂ ਦਿਨਾਂ ਦੇ ਵਿੱਚ ਸਪੈਸ਼ਲ ਇੱਕ ਰਾਈਟ ਚੈਕਿੰਗ ਹੁੰਦੀ ਆ ਤੇ ਅਸੀਂ ਵੀ ਵਾਰ-ਵਾਰ ਕਹੀਦਾ, ਭਾਈ ਵੈਸੇ ਤਾਂ ਦਾਰੂ ਪੀ ਕੇ ਗੱਡੀ ਚਲਾਓ ਹੀ ਨਾ, ਪਰ ਜੇ ਕਿਤੇ ਤੁਸੀਂ ਦਾਰੂ ਪੀ ਵੀ ਲਿਆ, ਅੱਜ ਕੱਲ੍ਹ ਟੈਕਸੀ, ਅੱਜ ਕੱਲ੍ਹ ਊਬਰ, ਅੱਜ ਕੱਲ੍ਹ ਲਿਫਟ ਜਿਹੜੀਆਂ ਉਹ ਬੜੀਆਂ ਸਸਤੀਆਂ ਆ, 10, 15, 20 ਡਾਲਰ ਦੇ ਕੇ ਆਪਣੇ ਘਰੀਂ ਚਲੇ ਜਾਓ। ਪਰ ਜੇ ਕਿਤੇ ਤੁਸੀਂ ਪੁਲਿਸ ਦੇ ਅੜਿੱਕੇ ਆ ਜਾਂਦੇ ਆ ਤਾਂ ਫਿਰ ਪੁਲਿਸ ਅਫਸਰ ਪਹਿਲਾਂ ਤੁਹਾਨੂੰ ਚਾਰਜ ਕਰਦੇ ਆ, ਫਿਰ ਤੁਹਾਡੀ ਗੱਡੀ ਟੋ ਹੁੰਦੀ ਆ, ਫਿਰ ਤੁਸੀਂ ਵਕੀਲ ਦੇ ਜਾਂਦੇ ਆ, ਫਿਰ ਵਕੀਲ ਸਾਹਿਬ ਪੁੱਛਦੇ ਤੁਹਾਡਾ ਘਰ ਕਿੱਥੇ ਅੱਜ ਕੱਲ੍ਹ, ਕਿ ਇੰਨਾ ਕੁ ਚੈੱਕ ਲੈ ਕੇ ਆਉਂਗੇ ਜਾਂ ਨਹੀਂ। ਪਰ ਲੋਕਾਂ ਦੇ ਕੰਨਾਂ ਤੇ ਇੱਕ ਜੂੰ ਨਹੀਂ ਸਰਕਦੀ ਲੱਗਦੀ ਜੌਹਲ ਸਾਹਿਬ।
ਨਹੀਂ ਟੋਨੀ ਜੀ, ਪਹਿਲੀ ਗੱਲ ਤੇ ਮੈਨੂੰ ਹੈਰਾਨੀ ਹੁੰਦੀ ਕਈ ਵਾਰੀ ਵੀ ਜਾਣੀ ਇਹਨੂੰ ਸ਼ਰਾਬ ਨੂੰ ਗਲੋਰੀਫਾਈ ਕਰਦਿਆਂ ਦਾਰੂ ਕਦੋਂ ਬਣਾਤਾ? ਵੀ ਦਾਰੂ ਤਾਂ ਹੈ ਦਵਾਈ। ਇਹ ਤਾਂ ਕਹਿੰਦੇ ਜੀ ਵੀ ਅੰਦਰ ਜਾ ਕੇ ਤੁਹਾਡੇ ਗੁਰਦੇ ਗਾਲੂ, ਤੁਹਾਡਾ ਸਰੀਰ ਅੰਦਰੋਂ ਖਰਾਬ ਕਰੂ, ਮਾਰ ਕਿਤੇ ਪਤਾ ਨਹੀਂ ਲੱਗਦਾ ਜਿਗਰ ਗਾਲ ਦਊਗਾ।
ਹਾਂਜੀ
ਬਰੈਂਪਟਨ ਹਸਪੀਟਲ ਚੱਲ ਜਾਓ ਵੀ ਗਲੇ ਜਿਗਰ ਵਾਲੇ ਜਿੰਨੇ ਪੇਸ਼ੈਂਟ ਹੈ ਤੇ ਉਹ ਦੇਖਿਓ ਕਿਹੜੀ ਕਮਿਊਨਿਟੀ ਦੇ ਹੈ, ਤੇ ਦੇਖਿਓ ਵੀ ਉਹਨਾਂ ਦੇ ਜਿਗਰ ਨੂੰ ਕੀ ਹੋ ਗਿਆ, ਡਾਕਟਰ ਦੱਸੂ।
ਬਿਲਕੁਲ।
ਸੋ ਇਸ ਕਰਕੇ ਮੈਨੂੰ ਇਹ ਸਮਝ ਨਹੀਂ ਆਈ ਵੀ ਇਹਨੂੰ ਗਲੋਰੀਫਾਈ ਕਰਦਿਆਂ ਜਾਣੀ ਸੁੱਤੇ ਸਿੱਧ ਦਾਰੂ ਕਿੱਦਾਂ ਬਣਾਤਾ, ਵੀ ਦਾਰੂ ਕਿਹੜੇ ਪਾਸਿਓਂ ਆ। ਸੋ ਇਸ ਕਰਕੇ ਮੈਂ ਸਮਝਾਂਗਾ ਵੀ ਸ਼ਰਾਬ ਇਹ ਇੱਕ ਨਸ਼ਾ ਆ, ਜਿੰਨਾ ਚਿਰ ਪਹਿਲੀ ਗੱਲ ਤੇ ਅਸੀਂ ਇਹ ਹੀ ਨਹੀਂ ਮੰਨਦੇ।
ਹਾਂਜੀ
ਤੇ ਦੂਸਰਾ ਇਹ ਆ ਜੀ ਵੀ ਡਰਿੰਕ ਐਂਡ ਡਰਾਈਵ ਜਿਹੜੀ ਇਹ ਟਰਮ ਆ, ਮੈਂ ਤਾਂ ਇਹ ਪੁੱਛਦਾ ਵੀ ਡਰਿੰਕ ਹੀ ਗੱਲ ਹੀ ਕਰਨਾ।
ਹਾਂਜੀ
ਜਦੋਂ ਹੁਣ ਮੇਰੀ ਗੱਲ ਸੁਣੋ, ਆਪਾਂ ਕਹਿੰਦੇ ਜੀ ਵੀ ਸਰਕਾਰ ਨੇ ਠੇਕਾ ਖੋਲ੍ਹਤਾ ਹੋਊਗਾ, ਸਾਨੂੰ ਤਾਂ ਕਦੀ ਨਜ਼ਰ ਨਹੀਂ ਆਇਆ, ਸਾਡੀ ਗੱਡੀ ਨੂੰ ਕਦੀ ਨਹੀਂ ਠੇਕੇ ਨੇ ਫੜਿਆ ਵੀ ਇੱਥੋਂ ਨਾ ਖਰੀਦੀ ਤੇ ਗਾਂਹ ਨਹੀਂ ਜਾ ਸਕੋਗੇ। ਤੇ ਆਪਾਂ ਘਰੋਂ ਜਾਣੀ ਜੇਬ 'ਚ ਬਟੂਆ ਪਾ ਕੇ ਗੱਡੀ ਤਿਆਰ ਕਰਕੇ ਆਪ ਤੁਰਦੇ ਹਾਂ, ਉੱਥੇ ਸਾਨੂੰ ਕੋਈ ਬੰਨ੍ਹ ਕੇ ਥੋੜ੍ਹਾ ਲੈ ਕੇ ਜਾਂਦਾ।
ਹਾਂਜੀ
ਵੀ ਸਰਕਾਰ ਨੇ ਠੇਕਾ ਜੇ ਖੋਲ੍ਹ ਵੀ ਦਿੱਤਾ ਤੇ ਉੱਥੇ ਸਾਨੂੰ ਕੋਈ ਬੰਨ੍ਹ ਕੇ ਤੇ ਲੈ ਕੇ ਨਹੀਂ ਜਾਂਦਾ ਵੀ ਜ਼ਰੂਰ ਖਰੀਦੋ।
ਬਿਲਕੁਲ।
ਅਸੀਂ ਆਪ ਜਾਂਦੇ ਹਾਂ, ਆਪ ਜਾਂਦੀਆਂ ਆ ਅੱਜ ਕੱਲ੍ਹ ਬਹੁਤ, ਹੈ ਨਾ। ਜੇ ਹੁਣ ਆਹ LCBO ਆ, ਤੁਸੀਂ ਇਹਦਾ ਇਤਿਹਾਸ ਪੜ੍ਹ ਕੇ ਦੇਖੋ ਵੀ ਇਹ LCBO ਸਰਕਾਰੀ ਕਿਉਂ ਹੈ।
ਹਾਂਜੀ
ਇਹ ਜਦੋਂ ਵੀ LCBO ਸਰਕਾਰੀ ਬਣਿਆ, ਉਹ ਬਣਿਆ ਹੀ ਇਸ ਕਰਕੇ ਸੀ ਵੀ ਲੋਕ ਇੱਥੇ ਘਰ ਦੀ ਕੱਢ ਕੱਢ ਕੇ ਪੀ ਪੀ ਕੇ ਬੇਹਿਸਾਬੀ ਮਰੀ ਜਾਂਦੇ ਸੀ।
ਹਾਂਜੀ
ਉਹ ਹਾਲ ਦਵਾਈ ਰੋਕਣ ਲਈ LCBO ਨੂੰ ਸਰਕਾਰੀ ਹੱਥਾਂ ਵਿੱਚ ਲਿਆ ਗਿਆ ਸੀਗਾ। ਸੋ ਇਸ ਕਰਕੇ ਮੈਂ ਸਮਝਾਂਗਾ, ਇੱਥੇ ਪਿੱਛੇ ਆਪਾਂ ਦੇਖਿਆ ਬਰੈਂਪਟਨ ਦੇ ਵਿੱਚ ਵੀ ਆਪਾਂ ਘਰ ਦੀ ਕੱਢ ਕੇ ਉਹਨੇ ਘਰ ਹੀ ਉਡਾ ਲਿਆ ਸੀਗਾ, ਧਮਾਕਾ ਹੋ ਗਿਆ ਸੀ, ਹਨਾ।
ਹਾਂਜੀ ਬਿਲਕੁਲ।
ਸੋ ਇਸ ਕਰਕੇ ਮੈਂ ਸਮਝਾਂਗਾ ਵੀ ਇਹ ਜ਼ਿੰਦਗੀ ਦੇ ਵਿੱਚ ਆਪਾਂ ਕੈਨੇਡਾ ਵਰਗੇ ਦੇਸ਼ ਦੇ ਵਿੱਚ ਜਿਹੜਾ ਇਹ ਪਖੰਡ ਛੱਡਦੇ ਨਹੀਂ ਆ, ਵੀ ਜਿਹੜੀਆਂ ਗੱਲਾਂ ਜਿਹੜੇ ਨੁਕਸ ਸਾਡੇ ਆਪਣੇ 'ਚ ਆ ਉਹ ਵੀ ਆਪਾਂ ਸਰਕਾਰ ਤੇ ਹੀ ਪਾਈ ਜਾਂਦੇ, ਮੈਨੂੰ ਇਹ ਬੜੀ ਹੈਰਾਨੀ ਹੁੰਦੀ ਕਈ ਵਾਰੀ। ਸੋ ਸਾਰੀ ਦੁਨੀਆ 'ਚ ਆਪਾਂ ਸਰਕਾਰਾਂ ਦੇ ਨੁਕਸ ਕੱਢ ਕੱਢ ਕੇ ਸਾਰਾ ਸਾਲ ਅੱਕਦੇ ਥੱਕਦੇ ਨਹੀਂ ਹੈ, ਪਰ ਮੈਨੂੰ ਪਤਾ ਵੀ ਆਪਾਂ ਨੂੰ ਸਰਕਾਰਾਂ ਦੇ ਨੁਕਸ ਕੱਢ ਲੈਣੇ ਚਾਹੀਦੇ ਆ, ਉਹ ਵੀ ਮਨੁੱਖੀ ਹੈ। ਪਰ ਦੂਸਰੇ ਪਾਸੇ ਜੇ ਸ਼ੁਰੂਆਤ ਆਪਾਂ ਆਪਣੇ ਆਪ ਤੋਂ ਕਰ ਲਈਏ ਤਾਂ ਬਹੁਤ ਵਧੀਆ ਗੱਲ ਹੈ। ਹੁਣ ਇਹ 16 ਨਵੰਬਰ ਤੋਂ ਰਾਈਟ ਆਪਰੇਸ਼ਨ ਜਿਹੜਾ ਜੀ ਵੀ ਹਾਂ ਬਰੈਂਪਟਨ ਮਿਸੀਸਾਗਾ 'ਚ ਸ਼ੁਰੂ ਹੋਇਆ ਸੀਗਾ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗੱਡੀਆਂ ਰੋਕ ਕੇ ਪੁਲਿਸ ਜਿਹੜੀ ਚੈੱਕ ਕਰ ਚੁੱਕੇ ਆ ਤੇ 60 ਤੋਂ ਵੱਧ ਜਿਹੜੇ ਡਰਾਈਵਰ ਆ ਉਹ ਚਾਰਜ ਹੋ ਚੁੱਕੇ ਆ, ਗੱਡੀਆਂ ਟੋ ਹੁੰਦੀਆਂ ਆ, ਜਿਸ ਤਰ੍ਹਾਂ ਤੁਸੀਂ ਦੱਸਿਆ ਟਿਕਟ ਮਿਲਦੀ ਹੈ, ਲਾਇਸੈਂਸ ਮੌਕੇ ਤੇ ਰੱਖ ਲਿਆ ਜਾਂਦਾ, ਮੁੜ ਕੇ ਜਾਣੀ ਕਿ ਵੀ ਸ਼ਾਨਦਾਰ ਟਰੱਕਾਂ ਤੋਂ, ਸ਼ਾਨਦਾਰ ਗੱਡੀਆਂ ਤੋਂ ਲੋਕ ਜਿਹੜੇ ਅੱਜ ਵੀ ਸਾਈਕਲਾਂ ਤੇ, ਪੈਦਲ, ਬੱਸਾਂ 'ਚ ਧੱਕੇ ਖਾਂਦੇ ਅਸੀਂ ਆਪ ਦੇਖੇ ਐ।
ਹਾਂਜੀ।
ਤੇ ਵਕੀਲ ਤੇ 8-10 ਹਜ਼ਾਰ ਡਾਲਰ ਤੋਂ ਗੱਲੇ ਹੀ ਸ਼ੁਰੂ ਕਰਦੇ ਆ। ਆ ਕਿਸੇ ਤੁਸੀਂ ਬਰੈਂਪਟਨ ਔਰੰਜਵਿਲ ਕੋਰਟ 'ਚ ਚੱਲ ਜਾਓ, ਉੱਥੇ ਕਚਹਿਰੀ ਦੇ ਵਿੱਚ ਮੇਲਾ ਤੁਸੀਂ ਦੇਖ ਲਿਓ ਵੀ ਕਿੱਦਾਂ ਦੇ ਲੋਕ ਤਰੀਕਾਂ ਭੁਗਤਣ ਆ ਰਹੇ ਆ ਜੀ, ਕਿਹੜੇ ਕਿਹੜੇ ਕੇਸਾਂ ਦੇ ਵਿੱਚ ਇਹ ਫਸੇ ਹੋਏ ਆ, ਫਸੀਆਂ ਹੋਈਆਂ, ਕਿੰਨੀ ਕੁ ਬੇਇਨਸਾਫੀ ਇਹਨਾਂ ਦੇ ਨਾਲ ਇੱਥੇ ਹੁਣ ਕੋਰਟ ਅਦਾਲਤਾਂ ਸਰਕਾਰਾਂ ਕਰੀ ਜਾਂਦੇ ਆ, ਜਿਹੜੀਆਂ ਆਪਾਂ ਪੰਜਾਬ ਭਾਰਤ ਵਿੱਚ ਕਹਿੰਦੇ ਆ ਵੀ ਬੜੀ ਬੇਇਨਸਾਫੀ ਹੁੰਦੀ ਆ ਜੀ। ਤੇ ਇੱਥੇ ਜਾਣੀ ਕਿ ਹੁਣ ਭਈ ਆਪਾਂ ਇਹ ਤਰੀਕਾਂ ਜੰਜਾਲਾਂ ਦੇ ਵਿੱਚ ਕੇਸਾਂ 'ਚ ਕਿਉਂ ਫਸੇ ਹੋਏ ਆ ਜਾਂ ਫਸੀਆਂ ਹੋਈਆਂ, ਕੀ ਗੱਲ ਆ ਹੁਣ?
ਹਾਂਜੀ,
ਸੋ ਇਸ ਕਰਕੇ ਮੈਂ ਸਮਝਾਂਗਾ ਵੀ ਬਹੁਤ ਸਾਰੇ ਸਿਆਪੇ ਜ਼ਿੰਦਗੀ ਦੇ ਵਿੱਚ ਆਪਾਂ ਆਪ ਸਹੇੜ ਕੇ ਰੱਖਦੇ ਹਾਂ ਤੇ ਨੁਕਸ ਵੀ ਗਾਂਹ ਜਾਣੀ ਕਿ ਸਰਕਾਰਾਂ ਤੇ, ਸਿਸਟਮਾਂ ਤੇ, ਪੁਲਿਸਾਂ ਤੇ ਤੇ ਹੋਰ ਪਤਾ ਨਹੀਂ ਕਿਹਦੇ ਕਿਹਦੇ ਤੇ ਪਾਉਂਦੇ ਆ। ਪਰ ਜੇ ਭੱਲ ਪਚਦੀ ਰਹੇ ਤੇ ਕੋਈ ਏਡੀ ਵੀ ਗੱਲ ਨਹੀਂ ਜੀ ਔਖੀ ਪਿਆ ਕੈਨੇਡਾ ਵਰਗੇ ਦੇਸ਼ 'ਚ ਸਾਡਾ ਜੀਵਨ ਹੀ ਨਾ ਸੌਖਾ ਬਣ ਸਕੇ।
ਬਿਲਕੁਲ ਜੌਹਲ ਸਾਹਿਬ, ਸਾਡੀ ਤਾਂ ਇਹੀ ਬੇਨਤੀ ਆ ਭਾਈ ਵੀ don't drink and drive. ਤੇ ਜੌਹਲ ਸਾਹਿਬ, ਬਹੁਤ ਮਿਹਰਬਾਨੀ, thank you sir.